ਆ ਚਾਹ ਉਬਲ ਗਈ ਜੇ? ਕਿੱਥੇ ਆ? ਆ ਗੜਵੀ ਦੇ ਵਿੱਚ ਸਾਰਾ ਪਾ ਦਾਂ। ਉਹ ਵੀ ਲਿਖਿਆ ਜਿਸ ਨੂੰ ਕੰਮ ਦਾ ਤਰੀਕਾ ਉਸ ਦਾ ਇੱਥੇ ਅਮਰੀਕਾ। ਸਾਲਾ ਤੈਨੂੰ ਕੰਮ ਦਾ ਤਰੀਕਾ, ਉਹ ਉੱਥੇ ਤੂੰ ਬਾਥਰੂਮ ਕਰਨ ਜਾਣਾ। ਆ ਗਏ ਫਿਰ।
ਤੇਲ ਬਹੁਤ ਮਹਿੰਗਾ ਹੈਗਾ ਕਰਕੇ ਅਸੀਂ ਟਾਂਗਾ ਲੈਣ ਆਏ ਹੁਣ। ਆਹ ਟਾਂਗਾ ਇਥੋਂ ਲੈ ਜਾਣਾ ਵਾ ਤੇ ਘੋੜਾ ਘੋੜਾ ਹੈਗਾ ਕਾ- ਉਹ ਕਾਸ਼ ਕਾ ਕਾਸ਼ ਕਾ ਕਾਸ਼ ਕਾ ਕਾਸ਼ ਕਾ।
ਮਤਲਬ ਦੋ ਨੰਬਰ ਦਾ ਵਿਆਹ ਵੇਖਣ ਦਾ ਫਾਇਦਾ ਕਿ ਜਿੱਦਾਂ ਕਿਸੇ ਨੇ ਸੱਦਿਆ ਹੋਵੇ ਉਹ ਫਾਇਦਾ?
ਦੋ, ਦੋ ਨੰਬਰ ਜ਼ਿਆਦਾ ਫਾਇਦਾ।
ਦੋ ਨੰਬਰ 'ਤੇ ਜ਼ਿਆਦਾ ਨਿਗਾਰਾ ਆਉਂਦਾ ਨਾ।
ਹਾਂ, ਸ਼ਗਨ ਨਹੀਂ ਸ਼ਗਨ ਨਹੀਂ ਦੇਣਾ ਪੈਂਦਾ।
ਪਰ ਇਹਨਾਂ ਵੀ ਕਿਹਨੂੰ ਜੂਰ ਆਉਣਾ ਅੱਜ ਦੱਸੋ ਪਹਿਲਾਂ। ਫਸਾਈ ਕਿੰਨੇ ਸੀ ਟਰਾਲੀ? ਆਹ ਵਾ ਬੰਦਾ ਫਸਾਉਣ ਵਾਲਾ, ਆਹ ਵਾ ਬੰਦਾ। ਓ ਯਾਰ ਯਾਰ ਤੇਲ ਘੱਟ ਸਾਲੇ ਵਿੱਚ, ਲੈ ਲੈ ਲੈ। ਉਹ ਸਾਲਿਆ ਜਿੰਨਾ ਕੁ ਹੈਗਾ ਟੁੱਟ ਜਾਣਾ ਹੀ, ਲੈ ਲੈ। ਹੈ ਉਹ ਲੈ ਆ ਜ਼ਿਆਦਾ ਬੋਲਦਾ ਇਹ ਬੰਦਾ, ਇਹਨੂੰ ਕਿਡਨੈਪ ਕਰਨਾ ਹੀ ਪਿਆ ਵੇ।
ਜੀ ਕਿਹੜਾ ਆਪਣੀ ਸਿਰ ਚਪੇੜਾ ਮਾਰੋ ਦੋ ਦੋ, ਤੁਸੀਂ ਵੀ ਮਾਰੋ ਡਰਾਈਵਰ ਸਾਹਿਬ।
ਓਏ ਓਏ ਓਏ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ। ਓਏ ਤੇ ਪਹਿਲੀ ਚਾਹ ਦੇ ਨਾਲ ਜੇ ਚਾਹ ਬਣ ਰਹੀ ਆ, ਸਾਡੀ ਚਾਹ ਰੈਡੀ ਆ। ਆ ਘਰਦਿਆਂ ਦੀ ਚਾਹ ਅਜੇ ਬਣ ਰਹੀ ਆ। ਮੰਮੀ ਆ ਚਾਹ ਉਬਲ ਗਈ ਜੇ? ਕਿੱਥੇ ਆ? ਆ ਗੜਵੀ ਦੇ ਵਿੱਚ ਸਾਰਾ ਪਾ ਦਾਂ। ਲਓ ਫਿਰ ਘੁੱਟ ਰਹਿ ਗਿਆ ਜੇ। ਅਮਰ ਰਹਿਟੀਆਂ ਗਾਇਸ ਕੀ ਆਂਦੇ ਜੇ? ਕਮੀਜ਼ ਕਰਤੀ ਜੇ ਪ੍ਰੈਸ? ਠੀਕ ਆ। ਨਾ ਨਾ ਥੋੜਾ ਕਰਾਂ ਵਾ। ਪੱਗ ਪੁੱਗ ਬੰਨ ਲਈ ਆ ਗਾਇਸ, ਪੱਗ ਪੁੱਗ ਬੰਨ ਲਈ ਆ ਆਪਾਂ ਤੇ ਮਾੜਾ ਜਿਹਾ ਚੱਲੇ ਆ ਅੰਮ੍ਰਿਤਸਰ ਤੱਕ, ਕੰਮ ਹੀ ਆਪਾਂ ਨੂੰ ਤੇ ਕਰਕੇ ਆਉਣੇ ਆ। ਕਮੀਜ਼ ਆਪਣੀ ਹੋ ਗਈ ਜੀ ਪ੍ਰੈਸ ਤੇ ਬਸ ਕਮੀਜ਼ ਹੀ ਇਕੱਲੀ ਪਾਉਣ ਵਾਲੀ ਰਹਿ ਗਈ ਆ। ਬੂਟ ਬਾੜ ਆਪਾਂ ਬਾਕੀ ਪਾਏ ਆ, ਪੈਂਟ ਪੁੰਟ, ਬਾਕੀ ਕੰਮ ਓਕੇ ਰੈਟ ਆ। ਓ ਯਾਰ ਆ ਸੋਨੂ ਸਿੰਘ, ਬਾਰੀ ਹੁਣ ਖੋਲਣੀ ਪਊਗੀ ਸਾਨੂੰ। ਆਉਂਦਾ ਕਿਉਂ ਨਹੀਂ ਜਲਦੀ, ਕਿਉਂ ਨਹੀਂ ਬੈਠਾ ਤੂੰ ਓਏ? ਹੈ ਗਾੜੀਆਂ ਮਾਮਾ ਹੋਰ ਵੀ ਬੰਦਿਆਂ ਨੂੰ ਚੁੱਕਣਾ ਹੁੰਦਾ ਵਾ। ਹਾਂ ਵੇ ਇਹ ਸਹੀ ਮੇਰੇ ਵਾਂਗੂ ਨੀਲਾ ਨੀਲਾ ਨੀਲਮ ਜਿਹਾ ਬਣਿਆ ਇਹ ਵੀ।
ਆਪਾਂ ਜਾਣਾ ਕਿੱਥੇ ਮੈਂ? ਹੈਂ ਮੈਂ
ਮੈਂ ਮੇਰੇ ਵਾਂਗੂ ਨੀਲਾ ਨੀਲਾ ਜਿਹਾ।
ਉਹ ਕੰਮ ਕੰਮ ਭਾਈ ਅੱਗੇ
ਓਏ ਮੈਂ ਕਿਹਾ ਮੇਰੇ ਵਾਂਗੂ ਨੀਲਾ ਨੀਲਾ ਜਿਹਾ ਬਣਿਆ ਤੂੰ ਵੀ।
ਮੈਂ ਨੀਲਾ ਕੀ ਬਣਿਆ ਵਾ?
ਹਾਂ ਮੇਰੇ ਵਾਂਗੂ ਮਾਮਾ, ਮੈਂ ਵੀ ਨੀਲਾ ਨੀਲਾ ਹੀ।
ਮੈਂ ਤਾਂ ਮੈਂ ਕੈਜੂਅਲ ਕੇ ਆਇਆ ਵਾਂ, ਤੁਸੀਂ ਤਾਂ ਭੈਣ ਦੇ ਯਾਰ ਪੱਗਾਂ ਬੰਨੀਆਂ।
ਤੈਨੂੰ ਮੈਂ ਕੀ ਕਿਹਾ ਇਹ ਬੰਦ ਹੀ ਆ। ਲੋ ਵੀ ਮਿੱਤਰੋ, ਪਾ ਤੇ ਚੱਲੇ ਸ਼ਹਿਰ ਨੂੰ।
ਗੱਭਰੂ ਕਹਿੰਦਾ ਸ਼ਹਿਰ ਨੂੰ ਲਾ ਦੇ ਯਾਰ, ਗਾਣੇ ਨਹੀਂ ਲਾਉਣ ਡਿਆ।
ਮੈਂ ਕਹਿੰਦਾ ਹੁੰਦਾ ਵਿੱਚ
ਓਏ ਓਏ, ਇਹਨੂੰ ਬੰਦ ਕਰ, ਇਹਨੂੰ ਸਮਝਾ ਕੋ ਯਾਰ, ਗਾਣੇ ਕਿਉਂ ਨਹੀਂ ਲਾਉਣ ਡਿਆ ਇਹ?
ਮੈਂ ਲਾ ਲਾਂ।
ਲਾਦਾ ਇੱਥੇ ਭੈਣ ਪਿੰਡ ਵੇਖ ਲੋ ਗਾਇਸ, ਪਿੰਡੋਂ ਤੁਰੇ ਆ ਤੇ ਆ ਤਿੰਨ ਪਿੰਡ ਚਾਰ ਲੰਘ ਆਏ ਆ ਤੇ ਇਹਨੂੰ ਕਿਹਾ ਗਾਣੇ ਲਾ ਦੇ ਗੱਡੀ 'ਚ, ਗਾਣੇ ਲਾ ਦੇ, ਪਰ ਮਿੱਤਰ ਨੇ ਗਾਣੇ ਨਹੀਂ ਜੇ ਲਾਏ ਉਦੋਂ ਤੇ। ਵੇਖ ਲਓ, ਔਖਾ ਭਰਾ ਤੇਰਾ ਕੰਮ ਸੋਨੂ ਸਿੰਘ, ਏਦਾਂ ਨਹੀਂ ਕਰੀਦਾ ਹੁੰਦਾ, ਟਲ ਜਾ ਪੁੱਤ।
ਹੂੰ
ਹੋਰ ਕਾਸ਼, ਬੜੇ ਚਿਰਾਂ ਪਿੱਛੋਂ ਤਿੰਨ ਤਿੰਨ ਭਰਾ ਆਪਾਂ ਇਕੱਠੇ ਹੋਏ ਆ, ਕੀ ਚੱਕਰ ਪੈ ਗਿਆ? ਕਿਸੇ ਦੀ ਨਜ਼ਰ ਨਜ਼ਰ ਤੇ ਨਹੀਂ ਲੱਗੀ ਕਿਤੇ?
ਉਹ ਨਹੀਂ ਭਰਾਵਾ, ਕੰਮ ਕੁਮ ਕੇ ਉਹ ਉਹ ਓਏ ਸਾਲਾ ਮੈਂ ਮੈਂ
ਪਰ ਗਾਈਜ਼ ਨਜ਼ਰ ਦੀ ਗੱਲ ਵੀ ਨਹੀਂ ਆ, ਗੱਲ ਭਲਾ ਕੀ ਆ, ਕਦੀ ਇਹਨੂੰ ਹੈਗਾ ਇਹ ਚੱਲਣ ਡਿਆ ਸੀਜ਼ਨ, ਤੁਹਾਨੂੰ ਪਤਾ ਵਾ ਮਟਰ ਤੋੜਨੇ ਸੀ ਤੇ ਕਣਕਾਂ ਬੀਜਣੀਆਂ ਸੀ, ਸੀਜ਼ਨ ਦਾ ਕਰਕੇ ਇਹ ਸਾਡੇ ਨਾਲ ਨਹੀਂ ਰਹਿਣ ਡਿਆ ਕਾਸ਼, ਵੀ ਕਦੀ ਕਿਤੇ ਜਾਣਾ ਪੈਣ ਡਿਆ, ਕਦੀ ਕਿਤੇ ਹਨਾ। ਤੇ ਇਸੇ ਕੰਮ ਕਰਕੇ ਅੱਜ ਕਿਤੇ ਸਾਰਾ ਕੰਮ ਕੁੰਮ ਨਿਪਟਾ ਕੇ ਅੱਜ ਹੋਏ ਵੇਲੇ ਤੇ ਅੱਜ ਚੱਲੇ ਸ਼ਹਿਰ ਨੂੰ ਗੇੜਾ ਮਾਰਨ ਚੱਲੇ।
ਅੱਜ ਹੋਏ ਵੇਲੇ ਐ ਟਰੈਕਟਰ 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 ਧੋ ਕੇ, ਸੰਦ ਸੁੰਦ ਧੋ ਕੇ ਲਾਤੇ ਆ ਹੁਣ।
ਹਾਂ, ਸਾਰਾ ਕੰਮ ਕਰ ਕੁਰ ਕੇ ਤੇ ਅੱਜ ਐ ਚਿੱਟੇ ਵੇਲੇ, ਜਿਹਨੂੰ ਆਂਦੇ ਨੇ ਵੀ ਅਸੀਂ ਚਿੱਟੇ ਕੱਪੜੇ ਪਾ ਲਈਏ ਨਾ ਤੇ ਮਾੜਾ ਜਿੰਨਾ ਵੀ ਕੁੜੀ ਆ ਵਾ ਗੰਦਾ ਨਾ ਹੋਵੇ ਕੱਪੜਾ ਹੈ।
ਬਸ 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 ਟਰੈਕਟਰਾਂ ਦੇ ਆਪਾਂ ਰੱਖਤੀਆਂ ਪਾਤੀਆਂ ਵਾ ਸਾਰਾ ਕੁਝ, ਚਾਦਰ ਚੁਦਰਾਂ, ਬਸ ਹੁਣ ਖਤਮ ਕੰਮ
ਸਹੀ ਗੱਲ ਆਹ, ਸਹੀ ਗੱਲ ਆ। ਮੈਂ ਨਾ ਓਕੇ ਰਿਪੋਰਟ ਹੋਈ ਆ ਤੇ ਉਹ ਜਾਂਦੇ ਉਹ ਜਾਂਦੇ।
ਹੁਣ ਬਸ ਕਈਆਂ
ਤੇ ਭਰਾ ਮੇਰੇ ਜਿੰਨੇ ਅਜੇ ਤੱਕ ਨਹੀਂ ਨਾ ਚੈਨਲ ਮੇਰੇ ਨੂੰ ਸਬਸਕ੍ਰਾਈਬ ਕੀਤਾ, ਤੇ ਵੀਰ ਮੇਰੇ ਜਾ ਕੇ ਜਰੂਰ ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਐਂਡ ਕਰਾ ਦਿਓ। ਮੈਂ ਨਾ ਬੱਲੇ ਬੱਲੇ ਹੋ ਜੇ ਸਾਰੇ ਪਾਸੇ। ਲਓ ਵੀ ਮਿੱਤਰੋ, ਅੰਮ੍ਰਿਤਸਰ ਤੋਂ ਹੋ ਆਏ ਆ ਤੇ ਹਵੇਲੀ 'ਚ ਆਪਾਂ ਐਂਟਰੀ ਪਾਤੀ ਆ, ਕੰਮ ਗੁੰਮ ਕਰ ਆਏ, ਕੱਢ ਆਏ ਉੱਥੋਂ ਸਾਰੇ। ਓਏ ਜੈਕਟ ਲਾ ਦਈਏ, ਜੈਕਟ ਲਾ ਦਈਏ ਪਹਿਲਾਂ ਇਹ ਦੱਸ ਸੋਹਣਿਆ।
ਆਪਣੀ ਲਾਉਣੀ ਲਾਲਾ।
ਲਾ ਦਿੰਦੇ ਨਾ ਸਾਲਾ, ਗਰਮੀ ਬੜੀ ਲੱਗ ਰਹੀ। ਜੈਕਟ ਵਾਲਾ ਕੰਮ ਔਖਾ ਹੋ ਜਾਂਦਾ ਬਾਹਰ। ਆਂਦਾ ਗੱਡੀਆਂ 'ਚ ਗੱਡੀਆਂ ਮਾਰਨੀਆਂ ਹੈ।
ਆਹੋ, ਇਹਨੂੰ ਅੱਗੇ ਦੀ ਅੱਗ ਠੰਡੀ ਕਰੀਏ, ਗੱਡੀਆਂ 'ਚ ਗੱਡੀਆਂ ਵਾਲੀ।
ਆ ਇਹਨੂੰ ਹਿਲਾਉਣਾ ਇੱਕ ਨਾ, ਇਹਨੂੰ ਧੱਕਾ ਮਰਾਉਣਾ ਖਿੱਚ ਕੇ ਇੱਕ ਨਾ, ਪਤਾ ਲੱਗ ਜੂਗਾ।
ਆਹ ਆਹ ਬਾਥਰੂਮ ਕਰ ਲਈਏ ਹੁਣ।
ਕਰਨਾ ਵਾ ਸਾਲਿਆ, ਉੱਥੋਂ ਤੇ ਹੁਣੇ ਕਰਕੇ ਆਏ ਆ।
ਆਹੋ ਆਹੋ, ਉਹ ਨਹੀਂ, ਉੱਥੋਂ ਕਦੋਂ ਕੀਤਾ?
ਕਿਉਂ ਕੀਤਾ ਨਹੀਂ?
ਟਾਈਮ ਹੋ ਗਿਆ ਸੱਚ ਉਹਨੂੰ ਤੇ ਉਹ ਆਈ ਤੁਰੇ ਆ।
ਉਹ ਜਾਗਾ ਚੱਲ ਜਾ। ਉਹ ਕਿੱਥੇ ਚਲ ਗਿਆ ਵਾ ਕਾਸ਼? ਕਿੱਥੇ ਚਲ ਗਿਆ ਸੋਹਣਾ?
ਗਵਾਚ ਜਾਂਦਾ, ਪਤਾ ਨਹੀਂ ਲੱਗਦਾ। ਉਹ ਫਿਰਦਾ, ਉਹ ਫਿਰਦਾ ਮਿੱਤਰ ਪਿਆਰਿਓ, ਇਹ ਹੜਨਾ ਮੈਂ ਕਾਲਾ।
ਓਏ ਉਹ ਜਵਾਨ ਪਹੁੰਚ ਵੀ ਗਿਆ ਈ। ਇਹ ਸਾਡੇ ਨੂੰ ਵੀ ਤੱਤਾ ਚੱਲਣ ਡਿਆ ਨਾ।
ਆਹੋ, ਚੱਲ
ਚੱਲ ਤੈਨੂੰ ਹਲਾਈਏ ਹੁਣ, ਕਰਾ ਟਿਕਟਾਂ ਹਲਾਈਏ ਤੈਨੂੰ। ਚੱਲਦਾ ਵੀਰ, ਚੱਲ ਪ੍ਰੋਗਰਾਮ ਯਾਰ, ਚੱਲ ਲੈ ਓਏ,
ਚੱਲ ਕਾਸ਼,
ਕਰ ਦੇ ਤਿੰਨ ਕਰ ਦਿਓ। ਅੰਦਰ ਤੇ ਵੇਖੀ, ਅੰਦਰ ਲਿਆ ਸਿਸਟਮ ਜਿਹਾ ਵੇਖੀ ਅੰਦਰ।
ਪਹਿਲਾਂ ਬਾਥਰੂਮ ਕਰ ਲਈਏ, ਥੋੜਾ ਵੇਟ ਨਹੀਂ ਹੁੰਦਾ ਇਹ ਚ।
ਨਾ ਨਾ, ਆਟੋ ਵਾਲੇ ਕਰਦੇ
ਹਾਂ, ਤੇਰਾ ਵਿੱਚ ਨਿਕਲ ਜਾਣਾ। ਕਰ ਲਈਏ ਪਹਿਲਾਂ ਬਾਥਰੂਮ।
ਸਾਲਿਆ, ਓਏ ਆਟੋ ਵਾਲੇ ਕਰਦੇ ਓਏ।
ਉਹ ਨਹੀਂ,
ਉਹ ਵੀ ਲਿਖਿਆ, ਜਿਸ ਨੂੰ ਕੰਮ ਦਾ ਤਰੀਕਾ ਉਸ ਦਾ ਇੱਥੇ ਅਮਰੀਕਾ। ਸਾਲਿਆ ਤੈਨੂੰ ਕੰਮ ਦਾ ਤਰੀਕਾ, ਉਹ ਉੱਥੇ ਤੂੰ ਬਾਥਰੂਮ ਕਰਨ ਜਾਣਾ।
ਚੱਲ ਮੈਂ ਕਰਕੇ ਆਇਆ ਆ, ਉਹ ਮੜਾ ਕਰ ਪਾਇਆ ਤੂੰ ਕਿੱਥੇ ਕਰਨਾ?
ਜਾ ਕਰ ਆ ਤੂੰ। ਉਹ ਹੋਇਆ ਸਾਲਿਆ, ਬਹੁਤ ਟਾਈਮ ਲਾਉਣਾ ਭੈਣ ਚੋ ਤੂੰ। ਚੂਟਾ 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 ਚੂਟਾ। ਕਿਹੜੀ ਓਏ, ਖੱਟੀ ਕੇ ਨੀਲੀ ਕੇ ਕਿਹੜੀ ਚ ਬਹਿਣਾ ਈ ਹੈ? ਚੱਲ ਮੈਂ ਨੀਲੀ ਚ ਬਹਿਣਾ ਫਿਰ, ਕਿਉਂਕਿ ਪੱਗ ਨਹੀਂ ਨਹੀਂ ਖੱਟੀ ਚ ਬਹਿਣਾ, ਖੱਟੀ ਚ, ਖੱਟੀ ਚ, ਖੱਟੀ ਚ ਇਹ ਖੱਟੀ ਚ,
ਮੈਂ ਮੈਂ ਵੀਰ ਇੱਕ ਹੋਇਆ ਦੰਦ ਨਹੀਂ ਹੈਗੇ ਦੋਵਾਂ ਦੇ।
ਖੱਟੀ ਚ ਬੜਾ ਕਿਉਂ ਬਹਿਣਾ ਵਾ ਮਾਮਾ? ਉਹ ਨੀਲਾ ਨੀਲਾ ਆ ਜਾਣਾ, ਪੱਗ ਵੀ ਉੱਤੋਂ ਨੀਲੀ ਬੱਧੀ ਆ ਤੇ ਕੰਮ ਸਾਰਾ ਮੈਚਿੰਗ ਹੋ ਜਾਣਾ ਫਿਰ। ਇਹ ਚ ਥੋੜਾ ਰੰਗ ਉੱਗੜਵਾ ਲੱਗੂਗਾ। ਕਿੰਨੇ ਮਿੰਟ ਜੇ ਊਟਾ? ਤਿੰਨ ਮਿੰਟ ਫੇਰ ਠੀਕ ਆ। ਸਰਕਾਰ ਨੇ ਜੋ ਸਰਕਾਰ ਨੇ ਐਲਾਨ ਕੀਤਾ ਵਾ ਤਾਂ ਠੀਕ ਆ। ਆ ਆ ਗਿਆ ਜੇ ਸਾਡਾ ਬੰਦਾ ਤੀਜਾ, ਵੇਖ ਲੋ।
ਕੋਈ ਨਹੀਂ, ਲਵਾ ਲੂਗਾ ਦੰਦ ਵੀ।
ਭਲਾ ਕੀ ਗੱਲ ਆ, ਇਹ ਤੇ ਫੇਰ ਭਰਾਵਾ ਕੰਮ ਹਿੱਲ ਹੁੱਲ ਜਾਣਾ ਹੀ ਓ। ਆਓ ਬਹਿ ਲਿਸ਼ਕਣੀ ਚ ਮਾਮਾ। ਆਹੋ ਇੱਚ ਬਹਿ। ਹਾਂ ਹੁਣ ਗੱਲ ਬਣੀ ਓ। ਕਿੱਦਾਂ ਤੁਹਾਡੇ ਨਹੀਂ ਚੱਲ ਪਈਆਂ ਈ ਓ। ਉਹ ਤੇਰੀ ਉਹ ਤੇਰੀ ਓਏ ਸੋਨੂ ਵਾਲੀ ਸਾਲਿਆ। ਏ ਏ ਏ ਏ ਏ ਉਹ ਗਿਆ ਈ, ਉਹ ਗਿਆ, ਉਹ ਗਿਆ। ਤੇਰੀ ਉਹ ਸਾਲਿਓ ਹੋਲੀ ਓਏ ਹੋਲੀ ਜਿਆਦਾ ਨਾ ਘੁਮਾ ਭਰਾਵਾ। ਆ ਗਏ ਫਿਰ, ਆ ਗਏ ਫਿਰ। ਇਹ ਆਉਣਾ ਰੁਕ ਜਾ ਤੇਰੇ ਵਾਲੇ ਇਹ ਸੋਨੂ ਸਾਲਿਆ ਹੌਲੀ ਯਾਰ। ਓਏ ਫੋਨ ਕੱਢ। ਲੋ ਵੀ ਮਿੱਤਰੋ, ਗੱਡੀ ਵੇਲਾ ਪੂਰੀ ਉੜਦੀ ਜੇ। ਸੋਨੂ ਨਾ ਧੱਕਾ ਕਰ ਯਾਰ, ਨਾ ਧੱਕਾ ਕਰ, ਇੱਚ ਮਾਰ। ਓਏ ਫੋਨ ਫੜਾ ਲੈਂਦੇ ਆ ਵੇਖ ਓਏ ਮੈਂ।
ਤੂੰ ਖੋਲੀ ਨਹੀਂ ਤੇ ਕਿੰਨਾ ਆਨੰਦ ਆਇਆ ਪੂਰਾ?
ਇੱਕ ਸ਼ਾਟ ਲਿਆ ਓਏ ਇੱਧਰ।
ਲਿਆ ਵਾ ਮੇਰਾ ਲਿਆ ਗਾੜੀਆਂ।
ਹਾਂ ਇੱਕ ਕੀ ਆਈ
ਚੱਲ ਵਧੀਆ, ਨਜ਼ਾਰਾ ਉਹਦਾ ਪੂਰਾ ਆਇਆ ਈ। ਜੇ ਦੋ ਝੂਟੇ ਹੋ ਜਾਂਦੇ ਨਾ ਓਏ, ਫੇਰ ਸਾਲਿਆ ਮੂਡ ਜਿਹਾ ਨਹੀਂ ਬੰਦੇ ਦਾ ਰਹਿੰਦਾ। ਇਹਨਾਂ ਤਿੰਨਾਂ ਮਿੰਟਾਂ ਦਾ ਝੂਟਾ ਜਿਹੜਾ ਸਹੀ ਰਹਿੰਦਾ ਵਾ।
ਪਾ ਦੇ ਇੱਕ। ਵੇਖੋ ਜੀ, ਅਸੀਂ ਆਏ ਆ ਹਵੇਲੀ, ਅਸੀਂ ਆਹ ਟਾਂਗੇ ਦਾ ਸੌਦਾ ਮਾਰ ਲਿਆ ਵਾ, ਇਹ ਲੈ ਲੈਣਾ ਵਾ। ਤੇਲ ਬਹੁਤ ਮਹਿੰਗਾ ਹੈਗਾ ਕਰਕੇ ਅਸੀਂ ਟਾਂਗਾ ਲੈਣ ਆਏ ਹੁਣ। ਆਹ ਟਾਂਗਾ ਇਥੋਂ ਲੈ ਜਾਣਾ ਵਾ ਤੇ ਘੋੜਾ ਘੋੜਾ ਹੈਗਾ ਉਹ ਕਾਸ਼ ਕਾ ਕਾਸ਼ ਕਾ ਕਾਸ਼ ਕਾ ਕਾਸ਼ ਕਾ ਉਹ ਪਰਚੇਸ ਕਰ ਲੈਣਾ ਵਾ ਕਾਸ਼ ਕਾ।
ਕਾਜ ਕੀ ਆਂਦਾ, ਕਾਜ ਕੇ ਘੋੜਾ ਹੈਗਾ।
ਆਹੋ, ਮਤਲਬ ਉਹਨਾਂ ਨੇ ਖਰੀਦ ਲੈਣਾ ਵਾ ਫਿਰ ਉਸ ਹਿਸਾਬ ਨਾਲ।
ਆਹੋ ਹਾਂ, ਫੇਰ ਇਹ ਆਪਾਂ ਲੈ ਜਾਣਾ ਇੱਕ ਪੱਕਾ ਚੁੱਕ ਗਾਈਸ, ਪੱਕਾ ਚੁੱਕ ਕੇ ਲੈ ਜਾਣਾ ਫੇਰ।
ਹਾਂ ਫੇਰ ਨਹੀਂ, ਸੌਦਾ ਤਾਂ ਆਪਾਂ ਮਾਰ ਲਿਆ ਨਾ।
ਨਹੀਂ ਇੱਥੇ ਨਹੀਂ ਦੇਣਾ, ਹਵੇਲੀ ਵਾਲਿਆਂ ਨੂੰ ਨਹੀਂ ਦੇਣਾ, ਆਪਣਾ ਪਰਚੇਸ ਕਰ ਦੇਣਾ ਇਹਨੂੰ, ਬਾਏ ਕਰ ਦੇਣਾ।
ਹਾਂ ਹਾਂ ਹਾਂ, ਤੇਲ ਬਹੁਤ ਮਹਿੰਗਾ ਹੋ ਗਿਆ ਤਾਂ ਕਰਕੇ।
ਆਹ ਹਾਂ, ਇੱਥੇ ਗੱਡੀ ਲਾ ਨਹੀਂ ਆਪਣੀ ਜਿੱਥੇ ਤੇਲ ਨਹੀਂ ਪੈਂਦਾ।
ਆਹ ਆਹੋ।
ਲੋ ਵੀ ਮਿੱਤਰੋ, ਸੋਨੂੰ ਕਹਿਣ ਡਿਆ ਭੁੱਖ ਬੜੀ ਲੱਗੀ ਆ, ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇੱਥੇ ਵਿਆਹ ਹੈਗਾ ਵਾ ਪੈਲਸ ਦੇ ਵਿੱਚ। ਦੋ ਨੂੰ ਤੁਹਾਨੂੰ ਦੋ ਨੰਬਰ ਦਾ ਵਿਆਹ ਵੇਖ ਕੇ ਹੁਣ ਕਿਦਾਂ ਦਾ ਫੀਲ ਹੋਣ ਡਿਆ, ਇਹ ਦੱਸੋ ਪਹਿਲਾਂ ਮਾੜਾ ਜਿਹਾ।
ਬਹੁਤ ਵਧੀਆ ਲੱਗ ਰਿਹਾ ਵਾ।
ਮਤਲਬ ਦੋ ਨੰਬਰ ਦਾ ਵਿਆਹ ਵੇਖਣ ਦਾ ਫਾਇਦਾ ਕਿ ਜਿੱਦਾਂ ਕਿਸੇ ਨੇ ਸੱਦਿਆ ਹੋਵੇ ਉਹ ਫਾਇਦਾ?
ਦੋ, ਦੋ ਨੰਬਰ ਜ਼ਿਆਦਾ ਪੈਦਾ।
ਦੋ ਨੰਬਰ 'ਤੇ ਜ਼ਿਆਦਾ ਨਜ਼ਾਰਾ ਆਉਂਦਾ ਨਾ, ਪਰ ਇਹਨਾਂ ਵੀ
ਹਾਂ, ਸ਼ਗਨ ਨਹੀਂ ਸ਼ਗਨ ਨਹੀਂ ਦੇਣਾ ਪੈਂਦਾ।
ਪਰ ਇਹਨਾਂ ਵੀ ਗੱਡੀਆਂ ਲੋਡ ਹੋ ਗਈਆਂ ਜੀ ਇਸ ਵਕਤ। ਪੂਰਾ ਨੰਦੋ ਨੰਦ ਮਿੱਤਰੋ ਵੱਜ ਗਏ ਜੇ, ਓਕੇ ਰੇਟ ਕੰਮ ਹੋ ਗਿਆ ਜੀ ਇਸ ਵਕਤ।
ਡਰਾਈਵਰ ਨੂੰ ਫੋਨ ਕਰ, ਗੱਡੀ ਕੱਢ ਕੇ ਰੱਖ।
ਆਹੋ ਆਹੋ, ਉਹ ਇਹ ਕੱਢੀ ਉਹਨੇ ਗੱਡੀ, ਇੰਨਾ ਟਾਈਮ ਥੋੜੀ ਲਾਉਣਾ ਮੰਮਾ ਡਰਾਈਵਰ ਨੇ। ਉਹ ਵੀ ਹੁਣ ਜਾਂਦਿਆਂ ਨੂੰ ਬੈਠਾ ਨਾ ਵਿੱਚ ਹਨਾ। ਆਹ ਉਧਰੇ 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 ਕਿੱਦਾਂ ਬੈਠਾ ਏ।
ਡਰਾਈਵਰ ਨੂੰ ਗੱਡੀ ਕੱਢ।
ਖਿੱਚ ਯਾਰ, ਭੱਜ ਯਾਰ, ਭੱਜ ਭੱਜ।
ਵੇਲਾ ਪੁੱਤ ਹੀ ਆ ਗਏ ਈ ਉਹ। ਆ ਬੰਦ ਕਰੀ ਸਾਰੇ ਕੱਚ ਦੇ ਗਲਾਸਾਂ 'ਚ ਜੂਸ ਹੀ।
ਉਹ ਕੱਚ ਦੇ ਗਲਾਸ। ਉਹ ਫਿਰ ਉਹਨਾਂ ਤੇ ਫਿਰ ਕਿੱਥੋਂ ਸੁੱਟਣੀ ਕਿੱਥੇ ਸੀ ਉਹ?
ਫਿਰ ਕੀ ਹੋ ਗਿਆ ਸਾਲਿਆ?
ਹੱਦ ਹੋ ਗਈ, ਕੱਚ ਦੇ ਗਲਾਸਾਂ 'ਚ ਉਹਨਾਂ ਕਹਿਣਾ ਬਾਹਰ ਨਹੀਂ ਭਾਜੀ ਖੜਨਾ, ਉਹਦੇ ਲਾਗੋ ਉੱਥੇ ਖਲੋਤੇ ਸੀ ਦੋ ਜਾਣੇ। ਉਦਾਂ ਮੈਂ ਫੜੇ ਨਾ ਜਾਂਦੇ, ਇਦਾਂ ਉਹਨਾਂ ਕਹਿਣਾ ਭਾਜੀ ਜੂਸ ਕਿੱਥੋਂ ਲੈ ਚੱਲੇ ਵੀ ਕੱਚ ਦੇ ਗਲਾਸਾਂ 'ਚ।
ਪੀ ਗਿਆ ਜੀ।
ਪੀ ਆਏ ਹੀ ਤੇ ਤੈਨੂੰ ਹਮ ਖੇਦੀ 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 ਦੋ ਨੰਬਰ ਦਾ ਵਿਆਹ ਵੇਖ ਕੇ ਆਏ, ਨੰਦੋ ਨੰਦ ਵੱਜ ਗਏ ਜੇ ਮਿੱਤਰੋ। ਮਾਮਾ ਚਿਕਨ ਦੀ ਤੇ ਹੱਡੀ ਨਹੀਂ ਲੱਗਣ ਦੇਣ ਡਿਆ ਉਹ ਹੈ ਓਏ। ਵੇਖ ਲੈ ਕਰਤੀ ਖ- ਪਲੇਟ ਖਾ ਲਈ ਤੇ ਹਰਮਣਾ ਤੇਰਾ ਜੇ ਉਦਾਂ ਹੀ ਤੁੰਨਿਆ ਪਿਆ ਮਾਮਾ।
ਠੰਡਾ ਆ ਜਾ, ਕੋਈ ਗੱਲ ਨਹੀਂ ਆ।
ਹੈ ਕਿੰਨਾ ਕੁ ਚਿਰ?
ਇੱਥੇ ਹੀ ਆ ਪੰਜ। ਜਿੰਨਾ ਚਿਰ ਆਉਂਦਾ ਨਹੀਂ।
ਲੈ ਆ ਗਏ ਫਿਰ ਉਹ ਲਾਗੇ ਨਾਰੇ ਲਾਗੇ।
ਉਹ ਮਾਮਾ ਆ ਗਿਆ ਈ ਉਹ।
ਹਾਂ, ਆਪਾਂ ਦੇ ਭਰਾ ਠੰਡੇ ਵਾਲੇ ਆ। ਲਓ ਵੀ ਮਿੱਤਰੋ, ਹੁਣੇ ਜੇ ਘਰੇ ਪਹੁੰਚ ਗਏ ਜੇ ਆਪਾਂ, ਹੁਣੇ ਜੇ ਜਸਟ ਘਰੇ ਪਹੁੰਚੇ ਆ ਤੇ ਬਾਹਰ ਕੋਈ ਚੀਜ਼ ਖਲੋਤੀ ਸੀ ਤੇ ਉਹਨਾਂ ਚਿਰ ਫਿਰ ਗੱਡੀ ਬਾਹਰ ਹੀ ਰਹਿਣ ਤੀ। ਹੁਣੇ ਜੇ ਉਹ ਗਈ ਆ, ਟਰਾਲੀ ਜੀ ਖਲੋਤੀ ਸੀ ਇੱਕ ਤੇ ਉਹ ਹੁਣੇ ਜੇ ਗਈ ਆ ਤੇ ਫਿਰ ਮੈਂ ਗੱਡੀ ਗਾਂਹ ਲੈ ਕੇ ਆਇਆ ਉੱਪਰ ਨੂੰ। ਤੇ ਜੈਕਟ ਜੂਕਟ ਆਪਾਂ ਕਰ ਲਈ ਜੇ, ਕੱਪੜੇ ਕੁਪੜੇ ਕਰ ਲਏ, ਬਦਲ ਲਏ, ਬਸ ਪੱਗ ਲਾਉਣ ਵਾਲੀ ਰਹਿ ਗਈ ਆ। ਤੇ ਸਾਡਾ ਇਰਾਦਾ ਸੀ ਵੀ ਪੱਗ ਫੇਰ ਹੀ ਲਾਉਣੇ ਆ, ਇੱਕ ਦੋ ਜਗ੍ਹਾ ਤੇ ਜਾਣਾ ਸੀ, ਨਾਲੇ ਜਿੰਮ ਜਾਣਾ ਸੀ ਆਪਾਂ, ਫਿਰ ਜਿੰਮ ਜੁਮ ਲਾ ਕੇ ਤੇ ਫੇਰ ਹੀ ਪੱਗ ਲਾਉਣੇ ਆ ਘਰੇ ਆਣ ਕੇ। ਮੈਂ ਖਿੱਚ ਕੇ ਲੱਗਣੀ ਅੱਜ, ਖਿੱਚ ਕੇ ਮਿੱਤਰੋ, ਖਿੱਚ ਕੇ ਉਹ ਚੱਲੂ ਕੰਮ। ਪਰ ਅੱਜ ਅੱਜ ਜਿਹੜਾ ਦੋ ਨੰਬਰ ਦਾ ਵਿਆਹ ਵੇਖਿਆ ਨਾ ਜੀ, ਦੋ ਨੰਬਰ 'ਚ ਵਿਆਹ ਵੇਖਣ ਦਾ ਨਜ਼ਾਰਾ ਵੱਖਰਾ। ਤੇ ਜਿਹੜੇ ਜਿਹੜੇ ਵੀਰ ਭਰਾ ਜਿਹੜੇ ਵੀ ਮੈਨੂੰ ਵੇਂਹਦੇ ਆ ਨਾ, ਤੇ ਉਹ ਦੱਸਿਓ ਵੀ ਕਿਸ ਨੇ ਆਪਣੀ ਜ਼ਿੰਦਗੀ ਦੇ ਵਿੱਚ, ਚਲੋ ਬਥੇਰਿਆਂ ਨੇ ਵੇਖੇ ਹੋਣਗੇ, ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਕਿੰਨੇ ਕਿੰਨੇ ਅੱਜ ਤੱਕ ਦੋ ਨੰਬਰ ਦਾ ਵਿਆਹ ਵੇਖਿਆ ਆ, ਖਾਧਾ ਪੀਤਾ ਤੇ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ। ਵੀ ਮਤਲਬ ਜਿਹੜੇ ਆਪਾਂ ਨੂੰ ਇਨਵਾਈਟ ਕੀਤਾ ਹੋਵੇ ਉਹ ਵਿਆਹ ਵੇਖਣ ਦਾ ਜ਼ਿਆਦਾ ਨਜ਼ਾਰਾ ਆਉਂਦਾ ਜਾਂ ਦੋ ਨੰਬਰ 'ਚ ਵਿਆਹ ਵੇਖਣ ਦਾ ਜ਼ਿਆਦਾ ਸਵਾਦ ਆਉਂਦਾ ਆ, ਵੀ ਕੁਝ ਨਹੀਂ ਕਰਨਾ ਬਸ ਜਾ ਕੇ ਖਾ ਪੀ ਕੇ ਤੇ ਬਸ ਆ ਜਾਣਾ। ਜ਼ਰੂਰ ਕਮੈਂਟ ਦੇ ਵਿੱਚ ਦੱਸਿਓ ਮੈਨੂੰ। ਤੇ ਬਾਕੀ ਮਿੱਤਰੋ ਅੱਜ ਗੱਡੀਆਂ ਦਾ ਨਜ਼ਾਰਾ ਬੜਾ ਆਇਆ, ਝੂਟਾ ਲੈਣ ਦਾ ਵੀ ਉੱਥੇ ਬਹੁਤ ਡਾਏ ਸੋਨੂੰ ਹੋਣੀ, ਬਹੁਤ ਨੇਰੀ ਪਾਈ ਆ। ਬਾਕੀ ਹਾਂ
ਆਇਆ ਉਧਰ ਗਏ, ਉਧਰ ਗਏ ਆ, ਉਹ ਉੱਥੇ ਅੱਗੇ ਲਾ ਦੇ।
ਲੈ ਲੈ ਲੈ
ਆ ਤੁਹਾਨੂੰ ਵਿਖਾਉਣੇ ਡਰਾਈਵਰ ਸਾਹਿਬ ਆਇਓ ਫਿਰ ਤੁਹਾਨੂੰ ਕਰਤੂਤ ਵਿਖਾਉਣੇ ਆ।
ਉਹ ਸਾਲਿਆ ਓਏ ਆਹ ਬੰਦ ਕਰ, ਆਹ ਬੰਦੇ ਸਾਰੇ ਕਿਹਨੂੰ ਜੂ ਦਵਾਉਣਾ ਅੱਜ ਦੱਸੋ ਪਹਿਲਾਂ।
ਪਹਿਲਾਂ ਉਹ ਆਹ ਵੇਖੋ, ਇੱਧਰ ਆਇਓ, ਇੱਧਰ ਥੱਪੀ ਮਾਰੋ।
ਫਸਾਈ ਕਿੰਨੇ ਸੀ ਟਰਾਲੀ?
ਆ ਚਲ ਆਇਓ ਤੁਹਾਨੂੰ ਆਇਓ ਤੁਹਾਨੂੰ ਵਿਖਾਉਣੇ ਆ।
ਆਹ ਵਾ ਬੰਦਾ ਫਸਾਉਣ ਵਾਲਾ, ਆਹ ਵਾ ਬੰਦਾ। ਓ ਯਾਰ ਯਾਰਾ ਜਾਓਗਾ ਆ ਸਾਲਿਆ, ਕਿੱਥੇ ਕਰੀਏ ਮੋਟਰਸਾਈਕਲ ਆ? ਫੜੀ ਫੜੀ ਕਾਜ ਫੜੀ ਫੜੀ, ਹਾਂ ਫੜਾ ਦੇ, ਹਾਂ ਫੋਨ ਫੜਾ ਦੇ।
ਚੱਲ ਫੜ ਲਾ।
ਸਾਲਿਓ ਕਿੱਦਾਂ ਫਸਾ ਲਈ ਤੁਸੀਂ ਟਰਾਲੀ ਓਏ?
ਚੌਕ ਲੱਗੀ ਆ, ਖਲੋਇਆ ਚੌਕ ਲੱਥੀ ਚੌਕ ਲੱਗੀ।
ਤੇਲ ਘੱਟ ਸਾਲੇ ਵਿੱਚ, ਲੈ ਲੈ ਲੈ। ਉਹ ਸਾਲਿਆ ਜਿੰਨਾ ਕੁ ਹੈਗਾ ਟੁੱਟ ਜਾਣਾ ਹੀ, ਲੈ ਲੈ। ਹੈ ਉਹ ਲੈ। ਅਜੇ ਭਾਜੀ
ਓਏ ਬੰਦਾ ਵੇਖ ਲੈ ਤੇ ਡਰਾਈਵਰ ਸਾਹਿਬ ਵੇਖ ਲੈਣਾ। ਹੁਣ ਆਜੋ ਤੁਹਾਨੂੰ ਕਰਤੂਤ ਵਿਖਾਈਏ, ਆਜੋ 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 ਆਜੋ। ਉਹ ਕੀ ਗੱਲ ਹੈ? ਹੱਸੇ
ਤੁਹਾਡੇ ਕੋਲ ਨਹੀਂ ਸਾਲਿਓ ਨਿਕਲਿਆ ਹੁਣ।
ਆ ਵੇਖੋ ਆ ਕੀ ਕੀ ਬਣਾਇਆ ਉਹ।
ਇੱਧਰ ਵੀ ਆ ਕੀ ਹਾਲ ਬਣਿਆ ਈ ਆ ਆ ਜ਼ਿਆਦਾ ਬੰਦਾ ਹੀ ਹੋਇਆ ਹਣਾ।
ਨਹੀਂ ਨਹੀਂ ਇੱਧਰ ਵੇਖੋ, ਆਹ ਦੇਖੋ ਜੇ ਦੇਖੋ, ਆਹ ਵੇਖੋ, ਆਹ ਵੇਖੋ, ਆ ਸਲਾਹ ਕਰ ਰਹੇ ਆ ਕੱਢਦੀ ਕਿੱਦਾਂ ਆ।
ਇਹ ਨਿਕਲਣੀ ਨਹੀਂ ਪਰੀ ਆ ਲੋ ਕੇ ਟਰਾਲੀ ਨਾ।
ਸ਼ਕਲ ਵੇਖੋ ਇਹਦੀ, ਆ ਵੇਖੋ ਸ਼ਕਲ ਇਹਦੀ, ਇਹਦੀ ਵੇਖੋ।
ਇੰਦਰਜੀਤ ਕਿੱਦਾਂ ਆ ਗਿਆ?
ਆ ਜੇ ਹੂੜ ਮਾਤਾ ਦਾ ਐਨ ਮੂੰਹ ਕਰ। ਆ ਜੇ ਆ ਦਿੰਦਾ ਪੰਪ, ਆ ਪੰਪ ਦਿੰਦਾ ਸੀ ਉਹ ਮੁੰਡੇ ਨੂੰ, ਆ ਮੁੰਡੇ ਨੂੰ, ਆ ਮੁੰਡੇ ਨੂੰ।
ਆ ਬੰਦਾ ਉੜਮਾ ਤੇ ਕਰਦਾ ਜਦ।
ਇਹ ਮੁੰਡਾ ਆ ਗਿਆ ਪੰਪ 'ਚ, ਇਹਨੇ ਫਸਾਤਾ। ਕਰ ਕਰ ਮੂੰਹ ਕਰ ਸਾਲੇ ਦਾ ਨੂੰ।
ਨਹੀਂ ਨਹੀਂ, ਆਹ ਬੰਦੇ ਦੇ ਮੋਢੇ ਤੇ ਹਮੇਸ਼ਾ ਪੰਪ ਹੁੰਦਾ ਭਾਜੀ।
ਤੂੰ ਸਾਲਾ ਏਡੀਆਂ ਦੋ ਦੋ ਲਾਈਟਾਂ ਜਗਾਈਆਂ।
ਇਹਨਾਂ ਇਹਨਾਂ ਨੂੰ ਬਲੈਜ ਕਰੋ।
ਦੱਸੋ ਕਿੱਦਾਂ ਕਿੱਦਾਂ ਲਾਹਨਤ ਪਾਈ ਜਾਵੇ ਤੁਹਾਨੂੰ, ਦੱਸੋ।
ਨਹੀਂ, ਏਡੀਆਂ ਲਾਈਟਾਂ ਜਗਾਈਆਂ।
ਨਹੀਂ ਨਹੀਂ, ਲਾਹਨਤ ਪਾਉਣੀ ਚਾਹੀਦੀ ਭਾਜੀ।
ਹਾਂਜੀ
ਉਹ ਵੇਲਾ ਕੀ ਬਣਾਇਆ ਉਧਰ ਵੇ, ਉਹ ਕੀ ਟਾਇਰ ਵੇ ਥੱਲੇ ਵਾੜਤਾ ਕੁੱਤਾ ਸਾਲਿਆ ਚੁੱਕਿਆ ਹੋਣਾ ਜਾਂਦਾ ਤੇ ਹੈ।
ਹੋਰ ਜੀ
ਆ ਜ਼ਿਆਦਾ ਬੋਲਦਾ ਇਹ ਬੰਦਾ, ਇਹਨੂੰ ਕਿਡਨੈਪ ਕਰਨਾ ਹੀ ਪਿਆ ਵੇਲਾ।
ਕਿਹੜਾ ਆਪਣੀ ਸਿਰ ਚ ਪੇੜਾ ਮਾਰੋ ਦੋ ਦੋ, ਤੁਸੀਂ ਵੀ ਮਾਰੋ ਡਰਾਈਵਰ ਸਾਹਿਬ,
ਓਏ ਨਹੀਂ, ਇਹਨੂੰ ਇਦਾਂ ਚੁੱਕਣਾ ਚਾਹੀਦਾ।
ਮਾਰ ਮਾਰ ਮਾਰ, ਚੁੱਕ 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 ਚੁੱਕ। ਇਹ ਵੀ ਯਾਰਾ ਡਿਆ ਸੀ।
ਓਏ ਓਏ ਓਏ, ਉਹ ਮੋਟਰਸਾਈਕਲ ਹੀ ਓ, ਮੋਟਰਸਾਈਕਲ ਪਰੇ ਕਰ ਲੈ ਓਏ। ਆ ਕਾਲੂ ਵਾਲਾ ਹੀ ਲਾ, ਕਾਲੂ ਮੋਟਰਸਾਈਕਲ ਨਹੀਂ ਪਰੇ ਕਰਦਾ ਓਏ ਸਾਲਿਆ, ਗਾੜੀ ਹੋਈ ਜਾਂਦਾ। ਇੰਨਾ ਸਮਾਨ ਲੈ ਕਿੱਥੋਂ ਆਂਦਾ ਵਿਖਾ। ਹਾਂ, ਸ਼ਵਾਰਾ ਖਾ ਲੱਗਾ, ਸ਼ਵਾਰਾ ਖਾ ਲੱਗਾ, ਮੈਨੂੰ ਪਤਾ ਹੈ ਤੇਰਾ।
ਫੁੱਟੇ ਕੱਢ ਕੇ ਬਹਿ ਗਿਆ ਸਾਲਿਆ।
ਇੱਕ ਦੇ ਸਾਲਿਆ ਮੈਨੂੰ ਵੀ ਸ਼ਵਾਰਾ ਖਾਈਏ ਅੱਜ ਬੜੇ ਚਿਰ ਪਿੱਛੋਂ। ਖਾਣੇ ਇੰਨੇ ਸ਼ਵਾਰੇ ਕਰਨੇ ਕਿ ਤੂੰ ਮਾਮਾ ਸ਼ਵਾਰਾ ਲੱਗਣਾ ਤੈਨੂੰ।
ਚਾਹੀਦੇ ਚਾਹੀਦੇ ਆ।
ਬਾਕੀ ਮਿੱਤਰੋ ਟਰਾਲੀ ਨਹੀਂ ਸੀ ਨਿਕਲਦੀ ਭਰਾਵਾਂ ਉਹਨਾਂ ਦੀ, ਤੈਨੂੰ ਪਤਾ ਫਿਰ ਮਾਮਾ ਘਟਾ ਘਟੂ ਕੇ ਬੜੇ ਚਿਰ ਦੀ ਉਹਨਾਂ ਫਸਾਈ ਸ਼ਾਮਾਂ ਦੀ। ਮੇਰਾ ਤਾਂ ਹੁਣ ਟਾਈਮ ਲੱਗਿਆ, ਫਿਰ ਮੈਂ ਕਿਹਾ ਚਲ ਹੋ ਗਿਆ ਨਾ, ਮਸਲਾ ਕੀ ਪਾ ਲਿਆ ਇੰਨਾ ਇੰਨਾ ਗੰਭੀਰ ਮਸਲਾ ਕੀ ਪਾ ਲਿਆ ਇੰਨਾ।
ਆਹੋ ਤੈਨੂੰ ਤੈਨੂੰ ਤੈਨੂੰ।
ਆਇਆ ਖਾਣਾ ਸ਼ਵਾਰਾ ਦੇ। ਬਾਕੀ ਮਿੱਤਰੋ ਅੱਜ ਦੇ ਵਲੋਗ ਦੀ ਇੱਥੇ ਕਰਦੇ ਹਾਂ ਸਮਾਪਤੀ, ਮਿਲਦੇ ਹਾਂ ਜਲਦੀ ਅਗਲੇ ਵਲੋਗ ਦੇ ਵਿੱਚ। ਤੇ ਭਰਾ ਮੇਰੇ ਜਿੰਨੇ ਅਜੇ ਤੱਕ ਚੈਨਲ ਨੂੰ ਨਹੀਂ ਨਾ ਸਬਸਕ੍ਰਾਈਬ ਕੀਤਾ ਤੇ ਜਰੂਰ ਜਾ ਕੇ ਵੀਰ ਮੇਰੇ ਸਬਸਕ੍ਰਾਈਬ ਕਰੋ। ਮੈਂ ਹੋਪ ਕਰਦਾ ਹਾਂ ਸਾਡਾ ਵਲੋਗ ਅੱਜ ਵਾਲਾ ਤੁਹਾਨੂੰ ਜਰੂਰ ਪਸੰਦ ਆਇਆ ਹੋਊਗਾ।
ਹਾਂ।
ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ, ਸਾਰਿਆਂ ਨੂੰ ਓਕੇ।